ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਟਾਈਮ ਤੋਂ ਇੱਕ ਪੂਰੀ ਸਮੁੱਚੀ ਸਿੱਖ ਕੌਮ ਦੀ ਮੰਗ ਸੀਗੀ ਵੀ ਸਿੱਖਾਂ ਦੀ ਆਵਾਜ਼ ਦੇਸ਼ਾਂ ਤੇ ਵਿਦੇਸ਼ਾਂ ਤੱਕ ਕਿਵੇਂ ਬੁਲੰਦ ਹੋ ਸਕੇ। ਅੱਜ ਉਹ ਪਲੇਟਫਾਰਮ Ek Onkar Media ਦੇ ਰੂਪ ਦੇ ਵਿੱਚ ਤਿਆਰ ਹੋਇਆ ਹੈ ਅਤੇ ਉਹ ਤਿਆਰ ਕੀਤਾ ਹੈ ਸਰਦਾਰ ਪ੍ਰਿਤਪਾਲ ਜੀ ਪੰਨੂ ਅਤੇ ਉਹਨਾਂ ਦੀ ਟੀਮ ਨੇ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਪ੍ਰਿਤਪਾਲ ਜੀ ਪੰਨੂ ਅਤੇ ਉਹਨਾਂ ਦੀ ਟੀਮ ਦਾ, ਜੋ ਉਹਨਾਂ ਨੇ ਅੱਜ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਪਲੇਟਫਾਰਮ ਤਿਆਰ ਕੀਤਾ ਹੈ ਅਤੇ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਇਹ ਪਲੇਟਫਾਰਮ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਪੂਰੀ ਕਾਮਯਾਬੀ ਦੇ ਨਾਲ ਆਪਦੀ ਆਵਾਜ਼ ਨੂੰ ਬੁਲੰਦ ਕਰੇ। ਧੰਨਵਾਦ ਕਰਦੇ ਹਾਂ ਸਰਦਾਰ ਪ੍ਰਿਤਪਾਲ ਜੀ ਪੰਨੂ ਅਤੇ Ek Onkar Media ਦਾ। ਧੰਨਵਾਦ ਜੀ।